Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Tajinder Singh Grewal, ਹਲਕਾ ਸੰਗਠਨ ਇੰਚਾਰਜ, ਆਮ ਆਦਮੀ ਪਾਰਟੀ ਸਮਰਾਲਾ।
ਤੇ ਅੱਜ ਇੱਥੇ ਪਿੰਡ ਪਹੁੰਚੇ ਮਾਨੂਪੁਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਹੁੰਚੇ ਇੱਥੇ?
ਮੈਨੂੰ ਇੱਕ ਮੇਰੇ ਜਸਵਿੰਦਰ ਵੀਰ ਜੀ ਨੇ ਇੱਥੇ ਮਾਨਾਪੁਰ ਤੋਂ, ਉਹਨਾਂ ਦਾ ਸੁਨੇਹਾ ਲੱਗਿਆ ਵੀ ਪਿੰਡ ਦੇ ਵਿੱਚ ਇੱਕ ਭਾਣਾ ਵਾਪਰ ਗਿਆ ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ ਗਿਰ ਗਈ, ਜਿਸ ਦੇ ਕਰਕੇ ਉਸ ਤੋਂ ਸਭ ਤੋਂ ਵੱਡਾ ਭਾਣਾ ਇਹ ਵਾਪਰਿਆ ਵੀ ਉਹਨਾਂ ਦੇ ਜੋ ਬੱਚਿਆਂ ਦੇ ਮਾਤਾ ਜੀ ਸੀ ਉਹ ਵੀ ਗੁਜ਼ਰ ਪਏ ਇਸ ਹਾਦਸੇ ਵਿੱਚ। ਸੋ ਵੀਰ ਹੋਣਾਂ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਆ ਉਹ ਆਪਾਂ ਕਰ ਸਕੀਏ, ਅਤੇ ਇਸ ਕਰਕੇ ਫਿਰ ਅਸੀਂ ਤਿੰਨਾਂ ਭਰਾਵਾਂ ਨੇ ਹੋਰ ਬੰਦੇ ਸੱਜਣ ਲੈ ਕੇ ਜਿੰਨੀ ਵੀ ਸਾਡੇ ਵੱਲੋਂ ਮਦਦ ਹੋ ਸਕਦੀ ਆ ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਹਾਂ।
ਤੇ ਗਰੇਵਾਲ ਸਾਹਿਬ, ਗੱਲ ਕਰੀਏ ਵੀ ਥੋੜ੍ਹੇ ਪੈਸੇ ਹਜੇ ਇਹਨਾਂ ਕੋਲ ਆਏ ਨੇ, ਹੋਰ ਵੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਹਾਂਜੀ ਬਿਲਕੁਲ, ਦੇਖੋ ਇਹ ਇੱਕ ਸਾਂਝਾ ਕੰਮ ਆ, ਕਿਸੇ ਗਰੀਬੀ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ। ਮੈਂ ਸਾਰੇ ਪਿੰਡ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ। ਇਹੀ ਨਹੀਂ ਜੇ ਕਿਤੇ ਵੀ ਕੋਈ ਇੱਦਾਂ ਭਾਣਾ ਵਾਪਰਦਾ, ਪਹਿਲਾਂ ਪਿੰਡ ਲੈਵਲ 'ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਆਹ ਕਰ ਸਕੀਏ, ਸਰਕਾਰਾਂ ਤੋਂ ਤਾਂ ਬਾਅਦ ਦੀ ਆਸ ਆਈ। ਬਾਕੀ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਸ ਪਰਿਵਾਰ ਨਾਲ ਜੋ ਦੇਖੋ ਜੀ ਚਲੇ ਗਿਆ ਉਹ ਤਾਂ ਹੀ ਅਸੀਂ ਲਿਆ ਸਕਦੇ, ਪਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ, ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ advocate Gurpreet Singh, state joint secretary legal wing Aam Aadmi Party ਤੇ ਡਿਸਟ੍ਰਿਕਟ ਮੀਡੀਆ ਇੰਚਾਰਜ ਹਾਂ। ਥੋੜ੍ਹੇ ਦਿਨ ਪਹਿਲਾਂ ਮਤਲਬ ਕਿ ਆਪਣੇ ਮਾਨੂਪੁਰ ਦੇ ਵਿੱਚ ਇੱਕ ਟ੍ਰੈਜਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਤਲਬ ਕਿ ਫੈਮਿਲੀ ਨੂੰ ਬਿਲੋਂਗ ਕਰਦੇ ਆ, ਉਹਨਾਂ ਦੇ ਤਿੰਨ ਬੱਚੇ ਸੀਗੇ ਅਤੇ ਉਹ ਲੇਡੀਜ਼ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ। ਮੀਂਹ ਦੇ ਕਾਰਨ ਜਿਹੜੀ ਛੱਤ ਗਿਰ ਗਈ ਸੀ, ਜਿਹਦੇ ਵਿੱਚ ਇੱਕ ਲੇਡੀ ਉਹਦੇ ਚਪੇਟ ਦੇ ਵਿੱਚ ਆ ਗਏ ਸੀ ਅਤੇ ਉਹਨਾਂ ਦੀ ਡੈਥ ਹੋ ਗਈ ਸੀ। ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ, ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਈਆ ਲਾ ਦਿੰਦੇ ਹਾਂ, ਅਸੀਂ ਫਲੈਕਸਾਂ ਦੇ ਲੱਖਾਂ ਰੁਪਈਆ ਲਾ ਦਿੰਦੇ ਹਾਂ। ਮੈਂ ਇੱਕ ਵਾਰ ਬੇਨਤੀ ਕਰਨੀ ਚਾਹੁੰਦਾ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਇਹੋ ਜਿਹੇ ਹੈਗੇ ਆ ਅਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟਾਂ ਵਿੱਚ ਜਾਂ ਹੋਰ ਕਿਤੇ ਵੀ ਜਿਹੜਾ ਸਹਿਯੋਗ ਹੈ ਮਤਲਬ ਕਿ NRI ਭਰਾ ਕਰਦੇ ਨੇ, ਪਿੰਡਾਂ ਵਾਲੇ ਕਰਦੇ ਨੇ। ਮੈਂ ਉਹਨਾਂ ਨੂੰ ਕਹਿੰਦਾ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਂਹ ਫੜੀਏ। ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਛ ਨਹੀਂ ਰਹਿੰਦਾ। ਅਸੀਂ ਅੱਜ ਇਹਨਾਂ ਦੀ ਮਦਦ ਕਰ ਸਕਦੇ ਹਾਂ, ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੇ ਗਈ, ਬੱਚਿਆਂ ਦੀ ਮਾਂ ਚਲੇ ਗਈ, ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ। ਸੋ ਮੈਂ ਚਾਹੁੰਦਾ, ਅਪੀਲ ਕਰਦਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਛ ਨਾ ਕੁਛ ਕਰੀਏ, ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਂਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰ, ਜ਼ਿਆਦਾ ਨਹੀਂ ਮੈਂ ਕਹਿੰਦਾ, ਸਿਰਫ ਇਹ ਕਹਿਣਾ ਵੀ 12 ਬਾਈ 12 ਦਾ ਇੱਕ ਕਮਰਾ ਬਣਵਾ ਦਈਏ ਤਾਂ ਸਾਡੇ ਲਈ ਬਹੁਤ ਮਾਣ ਦੀ ਗੱਲ ਹੋਊਗੀ। ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਲਜੀਤ ਸਿੰਘ ਜੀ ਜਿਹੜੇ ਹੈਗੇ ਆ USA ਵਾਲੇ, ਮਾਨੂਪੁਰ ਤੋਂ, ਉਹਨਾਂ ਨੇ ਸਹਿਯੋਗ ਕੀਤਾ 11,000 ਰੁਪਏ ਦਾ, ਸੋ 10,000 ਦਾ ਸੋਰੀ, ਅਤੇ ਉਹਨਾਂ ਨੇ ਮਤਲਬ ਕਿ ਇਸ ਪਰਿਵਾਰ ਦੀ ਜਿਹੜੀ ਬਾਂਹ ਫੜੀ ਹੈ। ਅਤੇ ਹੋਰ ਵੀ NRI ਭਰਾ ਹੈਗੇ ਆ ਜਿਹੜੇ ਇਹਨਾਂ ਦਾ ਸਹਿਯੋਗ ਕਰਨਾ ਚਾਹੁੰਦੇ ਆ। ਜਸਵਿੰਦਰ ਸਿੰਘ ਜੀ, ਇਹਨਾਂ ਨੇ ਕੀਤਾ ਹੈਗਾ ਸਹਿਯੋਗ, ਅਤੇ ਤਜਿੰਦਰ ਗਰੇਵਾਲ ਜੀ, ਇਹਨਾਂ ਨੇ ਵੀ ਖਾਸ ਤੌਰ 'ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜ਼ਿਆਦਾ ਮਦਦ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਅਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਲਖਵੀਰ ਸਿੰਘ ਹੈ ਜੀ, ਪਿੰਡ ਮਾਨੂਪੁਰ।
ਤੇ
ਕੀ ਪ੍ਰੋਬਲਮ ਆ ਗਈ ਸੀ ਤੁਹਾਡੇ? ਟ੍ਰੈਜਡੀ ਹੋਈ ਸੀਗੀ, ਕਿੰਨੇ ਦਿਨ ਹੋ ਗਏ?
ਇਹ 15-20 ਦਿਨ ਹੋ ਗਏ ਜੀ। ਇਹ 29 ਲਾ ਲਓ, 29 ਜੂਨ ਨੂੰ ਇਹ ਛੱਤ ਗਿਰ ਗਈ ਸੀਗੀ।
ਹਾਂਜੀ, ਕੀ ਹੋਇਆ ਸੀਗਾ?
ਉਸ ਤੋਂ ਬਾਅਦ ਡੈੱਥ ਹੋ ਗਈ, ਮੇਰੇ ਘਰ ਵਾਲੀ ਥੱਲੇ ਆ ਗਏ ਸੀਗੇ। ਹਾਂ, ਉਹ ਤੋਂ ਬਾਅਦ 15-20 ਹੁਣ ਕੰਮ ਸ਼ੁਰੂ ਕੀਤਾ ਸੀ।
ਕਿ ਇਹ ਕੀ ਪਿੰਡ ਵਾਲੇ ਕਰਾ ਰਹੇ, ਕੌਣ ਕਰਾ ਰਿਹਾ ਜਿਹੜਾ?
ਤੇ
ਪਿੰਡ ਵਾਲੇ ਵੀ ਕਰਾ ਰਹੇ ਨੇ ਮਦਦ ਜੀ, ਔਰ ਸਾਡੇ ਮਾਣਾ ਬਾਬਾ ਉਹਦਾ ਹੈਗਾ ਜੋ, ਬਾਕੀ ਊਂ ਵੀ ਬਾਹਰੋਂ ਵੀ ਮਾੜਾ ਮੋਟਾ ਜਿੰਨਾ ਕੁ ਜੋਗਾ ਹੈਗਾ ਕਰ ਰਿਹਾ, ਯੋਗ ਦੇ ਰਿਹਾ ਸਾਨੂੰ। ਬਾਕੀ ਆ ਵੀਰ ਸਾਡੇ ਸੋਨੀ ਵੀਰ ਹੋ ਗਿਆ, ਇਹ ਵੀਰ ਦਾ ਨਾਂ ਕੀ ਹੈ? ਹੈਂ?
ਗਰੇਵਾਲ ਸਾਹਿਬ।
ਗਰੇਵਾਲ ਸਿੰਘ ਵੀਰ ਜੀ ਆਮ ਪਾਰਟੀ ਤੋਂ, ਇਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ ਜੀ, ਵਧੀਆ ਇੱਟ ਦੀ ਸੇਵਾ, ਸਰੀਏ ਦੀ ਸੇਵਾ ਭੇਜੀ ਹੈ।
ਕਿੰਨੀ ਕੁ ਪੇਮੈਂਟ ਦੀ?
ਕਿੰਨੀ ਕੁ ਹੋ ਗਈ
ਪੈਂਟ ਲਾ ਲਓ 31,000 ਰੁਪਈਆ ਸੇਵਾ ਕਰੀ ਇਹਨਾਂ ਨੇ ਜੀ ਵਧੀਆ।
ਤੇ ਤੁਸੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਵੀ?
ਹਾਂ ਜੀ, ਜੇ ਹੋ ਸਕੇ ਚੱਲ ਬਸ ਸਾਡਾ ਮਕਾਨ ਪੈ ਜਾਵੇ, ਬਸ ਇੰਨੇ ਕੁ ਜੋਗੇ ਅਸੀਂ ਕਰ ਸਕਦੇ ਹਾਂ।